ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਚਾਰ ਬੈੜਾਂ ਦਿਖਾਵਾਂਗੇ, ਕੱਦ ਬੈੱਡ ਵਾਲੇ ਦੋ HF ਤੇ ਇੱਕ ਬਿਲਕੁਲ ਖੀਰੀ ਦੰਦਾਂ ਦੀ HF, ਤੇ ਤੀਜੇ ਨੰਬਰ ਤੇ ਖੜੀ ਆ ਗਰਲੈਂਡੋ, ਤਾਜੀ ਸੂਈ ਵੀ ਜੇਰ ਆ ਪਈ ਆ। ਚੌਥੇ ਨੰਬਰ ਤੇ ਦਿਖਾਵਾਂਗੇ ਜਾ ਕੇ ਪੰਜਾਬ ਵਾਲੀ ਜਿੰਦ ਜਾਨ ਵਾਲੀ ਕਾਫੀ ਕਲਰ ਦੇ ਵਿੱਚ ਪੈਂਦੀ ਜਰਸੀ। ਚਾਰ ਨਗ ਸੇਲ ਆ, ਕੱਦ ਬੈੱਡ ਫੁੱਲ ਆ ਤੇ ਵਜਨ ਵੀ ਆ ਪਸ਼ੂਆਂ ਦੇ ਵਿੱਚ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪਿੰਡ ਚੰਨਣਵਾਲ ਜੀ, ਜ਼ਿਲ੍ਹਾ ਬਰਨਾਲਾ, ਹਰਵਿੰਦਰ ਸਿੰਘ ਮੇਰਾ ਨਾਮ ਆ ਜੀ। ਮੋਬਾਈਲ ਨੰਬਰ ਹੈਗਾ 9815549100 ਜੀ।
98156 49100।
49100 ਜੀ। ਹਾਂ ਹਾਂਜੀ, ਹਾਂ, ਚਾਰ ਲੱਖ।
ਚਾਰ ਨਗ ਦਿਖਾਵਾਂਗੇ ਆਪਾਂ ਹਨਾ? 27 ਤਰੀਕ ਨੂੰ ਵੀਡੀਓ ਕਵਰ ਕਰਨੀ ਆ। ਪਹਿਲਾ ਨੰਬਰ ਜਿਹੜੀ ਆਪਾਂ HF ਦੀ ਬੱਚੀ ਦੇਖਦੇ ਆ, ਸੂਆ ਕਿਹੜਾ ਸੂੰਦੀ ਆ ਜੀ?
ਇਹ ਪਲੂਣ ਸੂੰਦੀ ਹੈ ਜੀ ਵੀਰੇ, ਚਾਰ ਦੰਦ ਆ।
ਪਲੂਣ ਬੱਚੀ, ਮੂੰਹੋਂ ਚਾਰ ਦੰਦ, ਕੈ ਦਿਨ ਲੈ ਜੂਗੀ ਜੀ?
ਇਹਦੇ 10 ਦਿਨ ਬਾਕੀ ਪਏ ਆ ਜੀ।
10 ਦਿਨ ਬਾਕੀ ਤੇ ਹਵਾਨਾ ਗੁਲਾਬੀ ਹੋਣ ਲੱਗ ਗਿਆ ਜਮਾ ਹਨਾ?
ਕੱਦ ਕਾਠ ਫੁੱਲ ਸਾਈਜ਼ ਆ, ਸਾਊ ਸੀਲ ਆ, ਪੂਰੀ ਫੁੱਲ ਠੰਡੀ ਆ, ਕੁਛ ਵੀ ਨਹੀਂ ਕਹਿੰਦੀ, ਜਿਵੇਂ ਮਰਜ਼ੀ ਅੱਗੇ ਪਿੱਛੇ ਪੂਰਾ ਫੁੱਲ ਕੱਢਣਾ ਇਹਨੇ, ਕੱਦ ਕਾਠ ਫੁੱਲ ਸਾਈਜ਼ ਹੈ ਜੀ।
ਠੀਕ ਹੈ, ਤੇ ਥਣ ਹਵਾਨਾ ਅੱਗੇ ਪਿੱਛੇ ਦਾ ਬਿਲਕੁਲ। ਠੀਕ ਹੈ, ਤੇ ਦੁੱਧ ਕਿੰਨਾ ਕੁ ਅੰਦਾਜ਼ਾ ਲਾਈ ਆਪਾਂ ਇਹ ਤੋਂ?
ਦੁੱਧ ਤਾਂ 20-25 ਲੀਟਰ ਦਾ ਮਾਮੂਲੀ ਗੱਲ ਹੀ ਹੈ ਜੀ, ਪਾਉਣਾ ਕੱਦ ਵਾਲੀ ਹੈ ਵੱਛੀ।
ਤੇ ਭਾਅ ਭਾਂਤਾ ਕੀ ਹੋਊ ਇਹਦਾ?
ਭਾਅ ਤਾਂ ਸਾਰੀਆਂ ਦਾ ਵਾਜਬ ਰੇਟ ਹੋਊਗਾ, ਸਾਰੀਆਂ ਦਾ ਫੋਨ ਤੇ ਹੋਊਗਾ।
ਤੋਰੀ ਬਾਹਰ ਨੂੰ। ਸੋ ਵੀਰ ਪਹਿਲੇ ਨੰਬਰ ਤੇ ਜਿਹੜੀ ਆਪਾਂ HF ਦੀ ਬੱਚੀ ਵੇਖੀ ਜਾਂਦੇ ਆ, ਪਹਿਲਾ ਸੂਆ ਸੂੰਦੀ ਆ, ਹਵਾਨਾ ਕੰਪੈਕਟ ਬਿਲਕੁਲ, ਜਿਹੜਾ ਹਵਾਨਾ ਹੁਣੀ ਦੱਸਣ ਲੱਗ ਗਿਆ। 10 ਸੂਏ ਚੋਲਿਓ, ਹਵਾਨਾ ਨਹੀਂ ਇਹਨੇ ਤੋੜਨਾ। ਪਹਿਲੇ ਨੰਬਰ ਤੇ ਜਿਹੜੀ ਬੱਚੀ ਦਿਖਾਉਂਦੇ ਆ, ਪਹਿਲਾ ਸੂਆ, ਮੂੰਹੋਂ ਚਾਰ ਦੰਦ, ਫੇਸ ਬਿਊਟੀ ਤੇ ਬੋਦੀਵਾਦੀ ਦੇਖੋ ਬੈਠਦੀ। 25 24 25 ਕਿਲੋ ਦੁੱਧ ਇਹਨੇ ਪਾ ਦੇਣਾ ਤੇ ਹਵਾਨਾ ਫਿੱਟ ਫਾਟ ਆ ਜਮਾ। ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ, ਹੋਊਗਾ ਬਿਲਕੁਲ ਵਾਜਬ। ਤੇ ਬਾਕੀ ਲੱਤਾਂ ਦੇ ਵਿਚਾਲੇ ਤੁਹਾਨੂੰ ਗੈਪ ਦਿਖਾਈ ਦਿੰਦਾ, ਖੜਨੀ ਦੇਖੋ ਥੱਲੋਂ ਪੈਰਾਂ ਤੋਂ, ਬਿਲਕੁਲ ਜਮਾ ਜਵਾਨੀ ਆ ਵੈੜ ਦੇ ਉੱਪਰ, ਤੇ ਜਵਾਨੀ ਵੀ ਇਦਾਂ ਦੀ ਆ, ਇਹ ਨਹੀਂ ਗੱਲ ਵੀ ਪਹਿਲੇ ਸੂਏ ਹਵਾ ਨਾਲ ਢਿੱਲਾਪਣ ਦਿਖਾਈ ਦੇਣ ਲੱਗ ਗਿਆ। 10 ਸੂਏ ਪੀ ਲਿਓ, ਹਵਾਨਾ ਨਹੀਂ ਇਹਨੇ ਤੋੜਨਾ। ਸੋ ਆਹ ਦੇਖੋ ਇੱਥੋਂ ਗਿੱਠ ਦਾ ਸੰਨ ਪਿਆ ਚੀਜ਼ਾਂ 'ਚ, ਨਹੀਂ ਪਸ਼ੂ ਲੇਵਾ ਇੱਥੇ ਲਿਆਉਂਦਾ ਤੇ ਲਿਆਉਂਦੀ ਲਿਆਉਂਦੀ ਇੱਥੇ ਤੱਕ ਐਂਡ ਕਰਦਾ ਰਹਿਣੇ ਜਮਾ 10ਵੇਂ ਸੂਏ ਤੱਕ ਵੀ ਜਾ ਕੇ। ਤੇ ਅੱਗੇ ਬਾਈ ਜੀ ਦੇਖਦੇ ਹਾਂ ਦੂਜੇ ਨੰਬਰ ਬੱਚੀ ਜਿਹੜੀ ਆਪਾਂ।
ਦੂਜਾ ਨੰਬਰ ਦੰਦਾਂ ਚ ਹੈਗੀ ਹੈ ਖੀਰੀ। ਇੱਕ ਤਾਂ ਹੁੰਦੀ ਹੈ ਕਹਿਣ ਦੀ ਗੱਲ, ਇੱਕ ਆਪਾਂ ਦਿਖਾਵਾਂਗੇ ਇਹਨੂੰ।
ਠੀਕ ਹੈ, ਸੋ ਆਹ ਦੇਖੋ ਜਮਾ ਦੰਦੋਂ ਖੀਰੀ ਆ, ਕੱਚੇ ਦੰਦ ਆ ਹਨਾ ਜਮਾ।
ਦੇਖੋ ਜਮਾ ਕੱਚੇ ਦੰਦ, ਸਾਰੇ ਸਮਾਰ ਕੇ ਦਿਖਾ ਦੇਣੇ,
ਠੀਕ ਹੈ, ਦੇਖਣ ਵਾਲਾ ਬੰਦਾ ਕਹਿ ਦੂ ਇਹਦਾ ਚੌਥਾ ਸੂਆ ਹੋਊ ਇਹਨੂੰ, ਜਮਾ ਜਾਇਜ਼ ਗੱਲ ਆ ਹਨਾ।
ਦੇਖਣ ਲਈ ਕਹੂੰਗਾ ਨਾ। ਹਾਂ,
ਸੋ ਵੀਰੋ ਮੈਂ ਵੀ ਯਕੀਨ ਨਹੀਂ ਕਰਿਆ, ਪਹਿਲਾਂ ਆਪਾਂ ਦੰਦ ਦੇਖਿਆ ਇਹਦੇ ਤੇ ਦੰਦੋਂ ਖੀਰੀ ਆ, ਥੋੜਾ ਮੰਨ ਕੇ ਚਲੋ ਵੀ ਗੋਹਾ ਦਾ ਪੇਜ ਖਾਸੀ ਲੱਗਦੀ ਆ ਹਨਾ।
ਬਾਹਲਾ ਗੰਦ ਪਹਿਲ ਸੀਗਾ ਇਹਦੇ ਉੱਤੇ ਤਾਂ।
ਠੀਕ ਹੈ, ਸੋ ਆਹ ਮੰਨ ਕੇ ਚਲੋ ਮੂੰਹ ਤੋਂ ਪਤਾ ਲੱਗਦਾ, ਨਹੀਂ ਕਈ ਵਾਰ ਜੇ ਆਪਾਂ ਕਹਿੰਦੇ ਵੀ ਇਹ ਪਹਿਲਾ ਸੂਆ ਨੇ ਕਹਿੰਦੇ ਗੱਪ ਮਰੀ ਜਾਂਦੇ ਆ ਹਨਾ।
ਹਾਂ, ਅੱਛੀ ਤੋਰੀ।
ਸੋ ਵੀਰੋ ਕੱਦ ਕਾਠ ਦੇਖੋ, ਪਲੂਣ ਪਹਿਲਾ ਸੂਆ ਸੂੰਦੀ ਆ ਤੇ ਮੂੰਹੋਂ ਬਿਲਕੁਲ ਖੀਰੀ ਆ ਜਮਾ। ਸੋ ਝੋਲੀ ਝਾਲੀ ਦੇਖੋ ਕਿਆ ਬਾਤਾਂ, ਤੇ ਬਾਕੀ ਫੇਸ ਬਿਊਟੀ ਦੇਖੋ ਜਮਾ ਕਿਆ ਬਾਤਾਂ। ਨਵਾਈ ਧਵਾਈ ਜੇ ਨਹੀਂ ਹਨਾ,
ਨਾ ਨਾ, ਨਵਾਈ ਨੀ ਵੀਰੇ, ਜਮੇ ਨੀ ਨਵਾਈ, ਠੰਡ ਹੈਗੀ ਅੱਜ, ਮੌਸਮ ਖਰਾਬ ਆ ਥੋੜਾ ਜਿਹਾ।
ਨਵਾਈ ਮੂਹਰਲੇ ਵੀ ਨੀ ਜਿਹਨੇ ਸਾਂਭ ਲਈ ਹਨਾ।
ਨਹੀਂ, ਕਿਸੇ ਨੇ ਨੀ ਨਵਾਈ, ਇਹ ਤਾਂ ਵਿਚਾਰੀ ਐਂ ਤੁਰੀ ਫਿਰਦੀ
ਠੀਕ ਹੈ, ਤੇ ਪਰ ਹੈ ਹੀਰਾ ਜਮਾ, ਕਿਆ ਬਾਤਾਂ ਦੇਖਣ ਨੂੰ
ਹਾਂ, ਜਿਹਦੇ ਕੋਲ ਜਾਨ ਦੀ ਕਿਸੇ ਨੇ ਘਰੇ ਸਾਂਭ ਲਈ, ਐ ਨਹੀਂ ਹੈਗਾ ਵੀ ਡੋਲ ਦੂ, 10 ਸੂਏ ਨਹੀਂ ਡੋਲਦੀ।
ਜਮਾ ਜਾਇਜ਼ ਗੱਲ ਆ। ਹੁਣ ਦੇਖਣ ਨੂੰ ਆਪਾਂ ਕਹਿੰਦੇ ਕਮੈਂਟ ਕਰਕੇ ਵਿੱਚ ਬੰਦਾ ਕੋਈ ਤੀਜਾ ਸੂਆ ਜੀ, ਇਹਨੂੰ ਖੀਰੀ ਕਹੀ ਜਾਂਦੇ ਆ। ਹੁਣ ਦੰਦ ਆਪਾਂ ਪੱਟ ਕੇ ਲਾ ਨਹੀਂ ਸਕੇ ਇਹਦੇ।
ਹਾਂ, ਦੰਦ ਤਾਂ ਕਿਵੇਂ ਲੱਗੇ, ਨਾਲੇ ਗਾਂ ਦੇ ਦੰਦ ਲੱਗਦੇ ਨਹੀਂ।
ਹੁਣ ਅਗਲਾ ਕਹਿੰਦੇ ਵੀ ਤੇ ਦੰਦ ਵੀ ਖੀਰੀ ਦਿਖਾਈ ਜਾਂਦੇ ਆ, ਵਾਕਈ ਖੀਰੀ ਆ, ਜਾਇਜ਼ ਆ ਜਮਾ।
ਹਾਂਜੀ ਹਾਂ, ਇਹ ਕਿਹੜਾ ਗ੍ਰਾਈਂਡਰ ਮਾਰ ਕੇ ਆਪਾਂ ਬਰੀਕ ਕਰਤੇ, ਨਾ ਗ੍ਰਾਈਂਡਰ ਵੱਜੇ ਤੇ।
ਨਹੀਂ, ਜਾਇਜ਼ ਗੱਲ ਆ ਜਮਾ।
ਹਾਂਜੀ,
ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ 20 ਕੁ ਲੀਟਰ ਤਾਂ ਮਾਮੂਲੀ ਜਿਹੀ ਸੇਵਾ ਤੇ ਹੀ ਪਾ ਦੂਗੀ, ਕਿਉਂਕਿ ਜਾਨ ਹੈ ਨਹੀਂ ਵਿੱਚ, ਥੋੜੀ ਜਾਨ ਘੱਟ ਆ ਗਈ।
ਠੀਕ ਹੈ,
ਜੇ ਜਾਨ ਹੁੰਦੀ ਫੇਰ 25 ਕੁ ਲੀਟਰ ਦੇ 25
ਜਿਹਨੇ ਸੂਆ ਪੀ ਲਿਆ ਤੇ ਗਾਹਾਂ ਨੂੰ ਰਾਜੀ ਕਰ ਲਈ,
ਫੇਰ ਤਾਂ ਗਰੰਟੀ ਹੈ,
30 32 ਨੂੰ ਲੰਘੂ ਗਾਹਾਂ ਨੂੰ, ਹਨਾ।
ਫੇਰ ਤਾਂ ਮੌਜ ਨਾਲ 30 32 ਨੂੰ ਲੰਘੂ ਨਾਲ। ਇਹ ਕਿਹੜਾ ਡੋਲਦੀ, ਬੜੀ ਸੇਵਾ ਕਰਨ ਵਾਲੀ ਆ।
ਬਾਕੀ ਦੰਦੋਂ ਖੀਰੀ ਆ। ਤੇ ਦਿਨ ਕਹਿ ਲੈਂਦੀ ਆ ਜੇ?
ਦਿਨ ਇਹਦੇ 10 ਪਏ ਆ।
10 ਦਿਨ ਬਾਕੀ।
ਹਾਂ, ਬਿਲਕੁਲ ਵਾਜਬ ਹੋਊਗਾ, ਇਹ ਵੇਚਣ ਵਾਲਾ ਭਾਅ ਹੋਊਗਾ, ਕੋਈ ਐ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਵੱਧ ਰੇਟ ਦੱਸ ਕੇ ਦੇਣੀ ਹੈ, ਨਹੀਂ ਵੇਚਣ ਵਾਲਾ।
ਭਾਅ ਹੋਊਗਾ ਵਾਜਬ ਜਮਾ। ਠੀਕ ਹੈ, ਅੱਗੇ ਤੀਜੇ ਨੰਬਰ ਤੇ ਗੱਲ ਕਰਦੇ ਆਪਾਂ ਗਰਲੈਂਡੋ ਦੀ। ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ, ਜੇਰ ਆ ਪਈ ਹੈ, ਸਵੇਰੇ ਅੱਜ ਸੂਈ ਹੈ, ਬੱਚੀ ਹੈ।
ਜੇਰ ਇਹਦੀ ਆ ਪਈ ਆ, ਬੱਚਾ ਆ ਗਿਆ ਆਪਣਾ, ਬੱਚੀ ਪਿੱਛੇ ਆ। ਤੇ ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਬੋਲਾ 3 ਲੀਟਰ ਹੀ ਕੱਢਿਆ, ਮੈਂ ਫਾਇਦਾ ਨਹੀਂ ਝੂਠ ਮਾਰਨਾ, ਵਿੱਚ ਲੋਕ ਕਹਿਣਗੇ 7 ਕੱਢਤਾ 8 ਕੱਢਤਾ, ਨਹੀਂ ਕੱਢਿਆ।
ਰੱਬ ਤਾਂ ਦੇਂਦਾ ਹੀ, ਲੋਕ ਤਾਂ ਨਹੀਂ ਦਿੰਦੇ।
ਹਾਂ, 3 ਲੀਟਰ ਬੋਲਾ ਕੱਢਿਆ ਹੈਗਾ, ਕਿਲੋ ਕਿਹਨੂੰ ਪਿਆ ਸੀਗਾ, ਅੱਧਾ ਕੁ ਕਿਲੋ ਮੰਨ ਲਓ, ਕਿਲੋ ਕੁ ਬੱਚੇ ਨੂੰ ਜਗਾਤਾ
ਸੋ ਜਾਇਜ਼ ਗੱਲ ਆ, ਕਹਿੰਦਾ ਉੱਥੇ ਅਮਲਾ ਦੇ ਹੋਣੇ ਨੇ ਨਿਬੇੜੇ, ਕਿਸੇ ਨੇ ਤੇਰੀ ਬਾਤ ਪੁੱਛਣੀ, ਉਹ ਰੱਬ ਦਾ ਦੇਦਾ ਜਾਇਜ਼।
ਬਸ। ਵਧੀਆ ਚਵਾਈ ਚਬੂਈ ਦੀ ਇੱਕ ਨੰਬਰ ਹੈਗੀ, ਸਾਰੇ ਪਾਸੋਂ ਠੰਡੀ ਹੈ, ਕਿਤੋਂ ਆਏ ਨਹੀਂ ਹੈਗਾ, ਭੂਰ ਸਰਲਾ ਨਹੀਂ ਕੋਈ, ਸਭ ਚੀਜ਼ਾਂ ਦੀ ਆਪਣੀ ਗਾਰੰਟੀ ਹੋਊਗੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਤੇ 20 ਲੀਟਰ ਬਾਈ ਖੁੱਲਾ ਪਾਓ, 25 ਵੀ ਦੇ ਸਕਦੀ ਹੈ, ਸੇਵਾ ਤੇ ਹੈ।
25 ਦਿੰਦੀ ਨਹੀਂ। ਜਾਇਜ਼ ਗੱਲ ਹੈ, ਆਪਾਂ 20 ਕਹਿ ਕੇ ਦੇਵਾਂਗੇ।
ਇਹ ਤਾਂ ਸੇਵਾ ਤੇ ਆਪਾਂ ਐਵੇਂ ਕੋਈ ਫਰਤੋਲੀ ਜਾਈਏ, ਵਿੱਚ ਲੋਕ ਕੀ ਕਰਦੇ ਆ, ਕਹਿੰਦੇ ਕੁਛ ਹੋਰ ਹੁੰਦੇ, ਵਿੱਚ ਨਿਕਲਦਾ ਕੁਛ ਹੋਰ ਆ।
ਪੱਟਿਆ ਪਹਾੜ ਤੇ ਨਿਕਲਿਆ ਚੂਹਾ, ਹਨਾ, ਉਹ ਕੰਮ ਕਰਨਾ ਨਹੀਂ ਆਪਾਂ।
ਹਾਂ, ਉਹ ਗੱਲ ਨਹੀਂ ਹੈਗੀ, ਉਹ ਅੱਖਾਂ ਦੇ ਸਾਹਮਣੇ ਵੀ ਦੀਂਹਦਾ ਜੀ, ਜਿੰਨੀ ਵੀ ਚੀਜ਼ ਦੀਂਹਦੀ ਅੱਗੇ ਨੂੰ ਅਗਲੇ ਨੂੰ, ਚਲੋ ਠੀਕ ਆ, 19 21 ਝੂਠ ਚੱਲ ਜਾਂਦਾ, ਹੁਣ ਪੂਰਾ ਤਾਂ ਨਹੀਂ ਚੱਲੂਗਾ।
ਜਾਇਜ਼ ਗੱਲ ਹੈ, ਕਹਿੰਦੇ ਗੋਲ ਰੁੜ ਜਾਂਦਾ, ਚੌਰਸ ਨਹੀਂ ਰੁੜਦਾ ਹੁੰਦਾ।
ਇਹ ਬਿਲਕੁਲ ਸਹੀ ਹੈ, ਚੌਰਸ ਨਹੀਂ ਰੁੜੂਗਾ।
ਗੋਲ ਰੋੜਿਆ ਵੀ ਜਾਂਦਾ, ਚੌਰਸ ਰੁੜਦਾ ਵੀ ਨਹੀਂ, ਫਿਰ ਚੌਰਸ ਰੁੜਦਾ ਬੰਦਾ ਫੜਿਆ ਵੀ ਜਾਂਦਾ।
ਇਹ ਤਾਂ ਹੁਣ ਅੱਜ ਕੱਲ੍ਹ ਦੀ ਜਾਣਕਾਰ ਹਰੇਕ ਬੰਦਾ ਹੈ, ਕੋਈ ਨਹੀਂ ਹੈਗਾ ਵੀ ਬੁੱਧੂ ਤੁਰਿਆ ਫਿਰਦਾ, ਹਰ ਇੱਕ ਬੰਦਾ ਚੁਸਤ ਆ ਪੂਰਾ ਫਲ।
ਜਾਇਜ਼ ਗੱਲ ਹੈ ਜਮਾਂ। ਤਾਂ ਦੁਨੀਆ ਬਹੁਤ ਸਿਆਣੀ ਅੱਜ ਕੱਲ੍ਹ, ਕਮਲੇ ਨਹੀਂ ਲੱਭਦੇ, ਨਹੀਂ ਲੱਭਦਾ ਕਿਸੇ ਨੂੰ।
ਬਸ ਬਿਲਕੁਲ ਸਹੀ ਗੱਲ ਹੈ।
ਤੋਰੀ ਫਿਰ ਬਾਹਰ ਨੂੰ ਇਹਨੂੰ। ਸੋ ਫਿਰ ਗੱਲਾਂ ਵੀ ਤੇ ਬਹੁਤ ਵਧੀਆ ਲੱਗਿਆ ਜਮਾਂ। ਕਹਿੰਦਾ ਗੋਲ ਹੀ ਰੋੜਨਾ, ਚੌਰਸ ਨਹੀਂ ਰੋੜਨਾ ਜਮਾਂ। 20 ਕਿਲੋ ਦੁੱਧ ਤੂੰ ਕਹੇ ਇਹਨੂੰ 25 27 ਹਵਾ ਨੂੰ ਗੰਢਾ ਦੇ ਦਈਏ। ਸੋ ਦੇਖੋ ਮੇਰਾ ਕੰਮ ਆ ਵੀਡੀਓ ਕਵਰ ਕਰਨਾ। ਕਈ ਵਾਰ ਵੀਰ ਕਹਿੰਦਾ ਇੱਥੇ 20 ਕਹਿੰਦਾ, ਉੱਥੇ 25 ਕਹੀ ਜਾਂਦਾ। ਸੋ ਜਿਵੇਂ ਮੂਹਰੋਂ ਮਾਲਕ ਕਹਿੰਦਾ ਆਪਾਂ ਉਸ ਹਿਸਾਬ ਨਾਲ ਕਹਿਣਾ ਹੁੰਦਾ ਹੈਗਾ। ਤੇ ਆਹ ਦੇਖੋ ਲੇਵਾ ਵਗੈਰਾ ਸਾਫ ਸੁਥਰਾ। ਤੇ ਇਹ ਗੱਲਾਂ ਆਪਦੇ ਮਨ ਨੂੰ ਵੀ ਸੂਟ ਕਰਦੀਆਂ ਵੀ ਗੱਲਾਂ ਵੀਡੀਓ ਕਵਰ ਕਰਨ ਦਾ ਸਵਾਦ ਆ ਜਾਂਦਾ ਜੇ ਮੂਹਰੇ ਗੱਲ ਮੈਚ ਹੁੰਦੀ ਹੋਵੇ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਤੇ ਬਾਕੀ ਚਾਰੂ ਵਗੈਰਾ ਪੂਰੀ ਫੁੱਲ ਆ, ਹਨਾ। ਤੇ ਚੋਣ ਚਵਾ ਦੀ ਓਕੇ ਆ, ਸੂਈ ਸਵਾਈ ਆ, ਧਾਰ ਤੱਪਾ ਓਕੇ ਆ ਤੇ ਸਾਰਾ ਪਰਦਾ ਫਾਸ ਆ ਜਮਾ, ਕਿਉਂਕਿ ਮੇਨ ਗੱਲ ਜੇਰ ਦੀ ਹੁੰਦੀ ਆ, ਉਹ ਆ ਪਈ ਆ, ਉਹ ਗੱਲ ਦਾ ਫਿਕਰ ਨਹੀਂ।
ਚਾਰੂ ਚੂਰੂ ਤਾਂ ਬਣ
ਬੱਚਾ ਸਾਹਮਣੇ ਖੜਾ, ਧਾਰਾਂ ਵੀਰ ਦੀ ਚੋਈ ਵੀ ਆ ਤੇ ਥਣ ਵਗੈਰਾ ਦੇਖੋ ਸਾਫ ਸੁਥਰਾ। ਤੇ ਇਹ ਗਰਮੀ ਵਾਲਾ ਤੋਹਫਾ ਜਮਾ, ਹਨਾ।
ਥਣ ਤਾਂ ਬੜਾ ਚੰਗਾ ਲੱਗਿਆ ਹੋਇਆ ਜਮਾ ਬਿਲਕੁਲ।
ਸੋ ਇਹਨਾਂ ਨਜ਼ਾਰਾ ਲਿਆਉਣਾ ਗਰਮੀ ਦੇ ਵਿੱਚ।
ਅਰੇ
ਤੇ ਮਿਲਕ ਵੇਨ ਚੰਗੀ ਆ ਤੇ ਦੁੱਧ ਵੀ ਇਹ ਫੈਟ ਵਾਲਾ ਪਾਉਂਦੀ ਆ।
ਦੁੱਧ ਫੈਟ ਵਾਲਾ ਪਾਊ ਵੀਰੇ,
ਜੇ ਮੱਝ ਦੀ 8 ਆਉਂਦੀ ਤੇ ਇਹਦੀ 6 ਆਊਗੀ ਜਮਾ।
ਬਰਾਬਰ ਚੱਲੂ ਮੱਝ ਦੀ।
ਠੀਕ ਹੈ, ਚੌਥੇ ਨੰਬਰ ਤੇ ਇਹਦੀ ਜਰਸੀ।
ਚੌਥੇ ਨੰਬਰ ਤੇ ਪੰਜਾਬ ਵਾਲੀ ਜਰਸੀ ਹੈ ਜੀ, ਦੂਜਾ ਸੂਆ ਸੂੰਦੀ ਹੈ, ਪਲੂਣ ਨੇ 27 ਲੀਟਰ ਦੁੱਧ ਦਿੱਤਾ ਹੈ।
27 ਕੁ ਲੀਟਰ।
ਹਾਂਜੀ ਹਾਂ, ਹਲੇ ਦਿਨ ਪਏ ਆ ਤੇ 10 12। ਸਾਊ ਸੀਲ ਪੂਰੀ ਫੁੱਲ ਹੈ, ਜਿੰਨੇ ਮਰਜ਼ੀ ਜਿੱਧਰ ਮਰਜ਼ੀ ਬੈਠੀ ਜਾਓ, ਕੁਛ ਕਰੀ ਜਾਓ, ਕੁਛ ਨਹੀਂ ਕਹਿਣਾ ਜੀ।
ਐਤਕੀ ਪਾ ਗਰਮੀ ਹਿਸਾਬ ਨਾਲ ਚੱਲੀਏ, ਕਿੰਨਾ ਕੁ ਪਾ ਦੂਗੀ?
ਐਤਕੀ ਪਾ ਦੂਗੀ 30 ਕੁ ਲੀਟਰ ਦੇ ਲਗਭਗ ਕਿ ਜਾਨ ਚਾਹੀਦੀ।
ਠੀਕ ਹੈ, ਦਿਨ ਕੱਢ ਜੂ ਹਫਤਾ ਜੀ?
ਦਿਨ ਮੌਜ ਨਾਲ ਹੀ ਹਫਤਾ ਕੱਢਣਾ ਜੀ।
ਸੀਮਨ ਵਗੈਰਾ ਚੰਗਾ ਪਤਾ ਕਰਿਆ ਹੀ ਨਹੀਂ ਕਰਿਆ?
ਬਹੁਤ ਵਧੀਆ ਸੀਮਨ ਲੱਗਿਆ ਵਾ, ਚੰਗਾ ਲੱਗਿਆ ਵਾ।
ਠੀਕ ਹੈ।
ਆਪਾਂ ਜੇ ਕੋਈ ਬਾਈ ਲਊਗਾ, ਉਹਦੇ ਨਾਲ ਗੱਲ ਕਰ ਲਾਂਗੇ।
ਤੋਰੀ ਬਾਹਰ ਨੂੰ। ਸੋ ਵੀਰੇ, ਚੌਥੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਜਰਸੀ ਦਿਖਾਈ ਜਾਂਦੇ ਆ, ਫੱਟੇ ਚੱਕ ਜਰਸੀ ਆ, ਕੱਦ ਕਾਠ ਰਾਜੀ, ਜਿਵੇਂ ਕਹਿੰਦਾ ਭੇਡ ਦੇ ਉੱਤੇ ਸੱਤ ਮਲਾਈਆਂ ਹੁੰਦਾ, ਉਹ ਸਿਸਟਮ ਆ, ਜਮਾ ਰਾਜੀ ਰੂਜੀ ਚਾਪੜ ਵਰਗੀ ਤੇ ਬਰੀਡ ਜਾਤ ਪਾਤ ਵੀ ਪੂਰੀ ਫੁੱਲ ਆ। ਸੂਆ ਦੂਜਾ ਸੂੰਦੀ ਆ ਤੇ ਮੂੰਹ ਮੱਥਾ, ਫੇਸ ਕੁਆਲਿਟੀ ਤੇ ਬਾਕੀ ਹਵਾਨੇ ਤੇ ਨਾੜਾ ਦੇਖੋ। 27 ਕਿਲੋ ਕਹਿਣ ਵਾਲੀ ਗੱਲ ਨਹੀਂ, ਇਹਨਾਂ ਤੋਂ ਦੇਖ ਕੇ ਵੀ ਆਪਾਂ ਨੂੰ ਗੈਸ ਹੁੰਦਾ ਕਿ 27 ਕਿਲੋ ਵਾਲੀ ਹੈਗੀ ਆ ਕਿ ਪੰਜ ਡਾਂਗਾਂ ਹੀ ਆ। ਥਣ ਥੁਣ ਚੰਗਾ, ਹਫਤਾ ਲੈ ਜੂ ਅਜੇ, ਹਨਾ?
ਹਫਤੇ ਦੇ ਉੱਤੇ ਭਾਵੇਂ ਲੈ ਜੀ, ਥੋੜੇ ਲੈ ਲੈ।
ਠੀਕ ਹੈ, ਸੋ ਦੇਖੋ ਮੂੰਹ ਮੱਥਾ, ਟੋਆ ਵਗੈਰਾ ਇਹਦਾ, ਕੰਨ, ਜਾਤ ਪਾਤ ਤੇ ਕਾਫੀ ਕਲਰ ਵਾਲਾ ਕਲਰ ਜਾ ਗਿਆ ਇਹਦਾ। ਸੋ ਦੇਖੋ ਬੈਕ ਸਾਈਡ ਤੋਂ ਰਾਜੀ ਰੂਜੀ ਵਧੀਆ, ਬਰੀਡ ਸੋਹਣੀ ਤਿਆਰ ਕਰਨ ਵਾਲੀ ਵਹਿੜ ਆ, ਜਿਹਦਾ ਆਪਣੇ ਮੰਨ ਕੇ ਚੱਲੋ ਵੀ ਟਰੈਕਟਰ ਚੰਗਾ ਘਰੇ ਆਪ ਹੀ ਹਲ ਡੂੰਘੇ ਤਾਂ ਜਾਣਗੇ ਗਾਹਾਂ, ਉਹ ਸਿਸਟਮ ਇਹਦਾ ਹੈਗਾ। ਜੋ ਚੰਗੀ ਵਹਿੜ ਜਾਵੜੀ, ਸੀਮਨ ਚੰਗਾ ਵਰਤਾਂਗੇ ਤਾਂ ਵਧੀਆ ਬਰੀਡ ਅੱਗੇ ਤਿਆਰ ਕਰੋ। ਸੋ ਚਾਰ ਨਗ ਆਪਾਂ ਤੁਹਾਨੂੰ ਦਿਖਾਤੀ, ਇੱਕ ਗਰਲੈਂਡੋ ਦਿਖਾਤੀ ਸੂਈ ਵੀ, ਤਿੰਨ ਦਿਖਾਤੀਆਂ ਗੱਭਣਾ। ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ।
ਚੰਨਣਵਾਲ,
ਨੰਬਰ ਬੋਲ ਜੀ ਆਪਣਾ।
9815549100 ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।